ਪਹੁੰਚੇ ਜੀ ਗੁਰਦੁਆਰਾ ਬਾਉਲੀ ਸਾਹਿਬ। ਬਾਉਲੀ ਸਾਹਿਬ ਆ ਕਿਹੜਾ ਜੀ? ਬਾਉਲੀ ਸਾਹਿਬ, ਗੋਬਿੰਦਵਾਲ ਸਾਹਿਬ ਹੈ ਨਾ? ਠੀਕ ਹੈ ਜੀ। ਪਹਿਲਾਂ ਇਤਿਹਾਸ ਦਿਖਾ ਦੇਵਾਂ ਤੁਹਾਨੂੰ, ਬਾਕੀ ਕੰਮ ਬਾਅਦ ਚੋਂ ਹੈ ਜੀ। ਇੱਥੇ ਲਿਖਿਆ ਵਾ ਜੀ, ਨਹੀਂ, ਇੱਥੇ ਨਹੀਂ ਲਿਖਿਆ ਵਾ ਹੈਗਾ। ਵੈਸੇ ਦੱਸਿਆ ਜਾ ਰਿਹਾ ਹੈ ਜੀ, ਇਹ ਚੌਥੇ ਪਾਤਸ਼ਾਹੀ ਦਾ ਗੁਰਦੁਆਰਾ ਇਹ, ਠੀਕ ਹੈ। ਤੇ ਚੱਲਦੇ ਹਾਂ ਜੀ ਫਿਰ ਅੰਦਰ। ਸਾਰੀ ਸੰਗਤ ਨਾਲ ਦੀ ਨਾਲ ਜਾ ਰਹੀ ਹੈ ਜੀ ਮੱਥਾ ਟੇਕਣ। ਪਾਤਸ਼ਾਹੀ ਤੀਸਰੀ ਹੈ ਜੀ, ਮੈਨੂੰ ਲੱਗਿਆ ਚੌਥੀ ਹੈ ਇਹ। ਤੀਸਰੀ ਪਾਤਸ਼ਾਹੀ ਦਾ ਹੀ ਗੁਰਦੁਆਰਾ ਹੈ, ਠੀਕ ਹੈ, ਬਾਉਲੀ ਸਾਹਿਬ। ਕਹਿੰਦੇ ਸਾਧ ਸੰਗਤ ਜੀ, ਇਸ਼ਨਾਨ ਕਰਦੇ ਸਮੇਂ ਬਾਉਲੀ ਸਾਹਿਬ ਦੇ ਜਲ ਦੀ ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ ਸਾਫ਼ ਸਫਾਈ ਦਾ ਵਿਸ਼ੇਸ਼ ਜਿਹੜਾ ਜੀ ਆਪਣਾ ਧਿਆਨ ਰੱਖਿਆ ਜਾਵੇ। ਠੀਕ ਹੈ ਜੀ। ਇੱਥੇ ਇੱਕ ਗੱਲ ਹੋਰ ਆ, ਕਹਿੰਦੇ ਹਰ ਪੌੜੀ ਦੇ ਉੱਪਰ ਜੇ ਜਪਜੀ ਸਾਹਿਬ ਦਾ ਪਾਠ ਕਰਦੇ ਆ ਆਪਾਂ ਪੂਰੀ ਪੂਰੀ ਰੂਹ ਦੇ ਨਾਲ, ਠੀਕ ਆ, ਬਹੁਤ ਪ੍ਰਕਾਰ ਦੇ ਜਿਹੜੇ ਸਾਡੇ ਕਸ਼ਟ ਆ, ਠੀਕ ਆ, ਉਹ ਦੂਰ ਕੀਤੇ ਜਾਂਦੇ ਆ। ਤੇ ਦੂਸਰੀ ਗੱਲ ਆਏਂ ਆ, ਬਹੁਤ ਗੱਲਾਂ ਕਹਿਣ ਦਾ ਭਾਵ ਆਏਂ ਆ ਵੀ ਸੋਲਵ ਹੋ ਜਾਂਦੀਆਂ। ਤੇ ਬੀਬੀਆਂ ਦੇ ਜਾਣ ਦਾ ਰਸਤਾ ਬਹੁਤ, ਇੱਥੇ ਇਸ਼ਨਾਨ ਵੀ ਕਰਦੇ ਆ, ਬਹੁਤ ਕਰਦੇ ਵੀ ਆ। ਦੂਰ ਦੂਰ ਤੱਕ ਜਿੱਥੇ ਮਰਜ਼ੀ ਤੱਕ ਨਿਗਾਹ ਮਾਰ ਲਓ ਜੀ, ਭਾਂਡੇ ਹੀ ਭਾਂਡੇ ਆ। ਦੇਖ ਲਓ, ਲੋ ਜ਼ੂਮ ਕਰਕੇ ਵੀ ਦਿਖਾ ਦਿੰਦੀ ਆ ਮੈਂ, ਭਾਂਡੇ ਹੀ ਭਾਂਡੇ ਆ ਇੱਥੇ ਤਾਂ। ਲੋ।
ਬਹੁਤ ਹੀ ਵਧੀਆ ਜੀ, ਇਹ ਹੈਗੀ ਹੈ ਜੀ ਭੱਲਾ ਬਰਤਨ ਸਟੋਰ। ਠੀਕ ਹੈ ਜੀ, ਤੇ ਲੈਂਦੇ ਆ ਜੀ। ਬਹੁਤ ਸੋਹਣੇ ਸੋਹਣੇ ਇੱਥੇ ਭਾਂਡੇ ਪਏ ਆ ਜੀ, ਪਿੱਤਲ ਦੇ ਗਲਾਸ ਪਏ ਆ ਜੀ। ਮੈਂ ਕਹਿੰਦੀ ਓਰੀਜਨਲ ਵੀ ਪਿਆ ਹੈ, ਭਾਜੀ ਕਹਿੰਦੇ ਡੁਪਲੀਕੇਟ ਵੀ, ਸਭ ਕੁਝ ਵੇਚੇ ਪਿਆ ਇੱਥੇ। ਠੀਕ ਆ, ਹਾਂਜੀ ਹਾਂਜੀ, ਠੀਕ ਆ। ਭਾਂਡੇ ਲੈਣ ਆਏ ਤੁਸੀਂ ਵੀ?
ਭਾਂਡੇ ਲੈਣ।
ਹਾਂ ਚਲੋ।
ਦਵਾਓ ਜੀ।
ਅੱਛਾ ਠੀਕ ਹੈ, ਲਓ ਫਿਰ, ਲਓ ਲਓ ਫਿਰ।
ਚਲੋ।
ਭਾਂਡੇ ਕਿਹੜੇ ਲੈਣੇ ਤੁਸੀਂ? ਕਿੰਨੇ ਸੋਹਣੇ ਸੋਹਣੇ ਗਲਾਸ। ਬਾਪੂ ਦੇਖ, ਸਾਰੀਆਂ ਚੀਜ਼ਾਂ ਪਈਆਂ ਉਰੇ, ਜੋ ਮਰਜ਼ੀ ਚੱਕ ਲਓ।
ਹੋਰ ਹੋਰ
ਗਲਾਸ ਦੇਖੋ ਕਿੰਨੇ ਸੋਹਣੇ ਆ। ਆਹ ਦੇਖੋ ਵੀਰ, ਤੂੰ ਵੀ ਲੈ ਲੈ ਕੁਛ।
ਆਹ ਗਲਾਸ, ਆਹ ਗਲਾਸ ਆ ਕੋਈ ਨਾ ਸਾਲੇ ਭਾਲੇ ਕੱਪ ਪਏ
ਆਲਿਆਂ ਦੀ ਗੱਲ ਕਰਦੀ, ਇਹਨਾਂ ਦੀ
ਡਿਜ਼ਾਈਨ ਵਾਲੇ ਆ।
ਡਿਜ਼ਾਈਨ ਵਾਲੇ। ਤੁਸੀਂ ਇਹਨਾਂ 'ਚ ਖਾਂਦੇ ਪੀਂਦੇ, ਮਤਲਬ ਪੀਂਦੇ ਪੂੰਦੇ ਹੋਣੇ ਆ ਪਹਿਲਾਂ ਆਪਣੇ ਟਾਈਮ 'ਚ।
ਹਾਂ ਹਾਂ,
ਵਰਤੇ ਆ ਬਹੁਤ ਇਹ। ਠੀਕ ਹੈ,
ਇਹ ਕੰਚ ਦੇ ਥੋੜਾ, ਲੋਹੇ ਦੇ।
ਲੋਹੇ ਦੇ ਆ, ਹਾਂ ਲੋਹੇ ਦੇ ਆ, ਪਿੱਤਲ ਦੇ।
ਹੋਰ ਕਾਹਦੇ ਆ? ਚੱਕ ਕੇ ਦੇਖ ਲੈ।
ਨਹੀਂ ਨਹੀਂ, ਤੁਸੀਂ ਚੱਕ ਕੇ ਦੇਖੋ, ਤੁਸੀਂ ਚੱਕੋ ਨਾ।
ਲੈ ਚੱਕ ਕੇ ਦੇਖ।
ਮੈਂ ਨਹੀਂ, ਇਹ ਜਿਹੜਾ ਤਾਂਬੇ ਦਾ ਗਲਾਸ ਆ ਇਹ, ਇਹਦੇ ਪਰ ਪਾਣੀ ਤਾਂ ਨਹੀਂ ਚੜਿਆ ਵਾ?
100 ਗ੍ਰਾਮ ਵਜਨ ਨਹੀਂ ਹੈ।
ਓਰੀਜਨਲ ਹੋਊਗਾ ਇਹ। ਹਾਂ
ਪਾਣੀ ਆ, ਉਹ ਦੂਆ ਕੰਮ ਕਰਿਆ ਹੋਇਆ।
ਅੱਛਾ,
ਸਾਰਿਆਂ ਨੂੰ ਉਹੀ ਕੰਮ ਆ ਜਿਵੇਂ ਆ।
ਸਮਝ ਲਓ। ਹਾਂ
ਕਿਉਂਕਿ ਜਿਹੜਾ ਸਟੀਲ ਦੇ ਉਹ ਪਿਓਰ ਹੈ।
ਹਾਂ ਠੀਕ ਆ। ਉਧਰ ਤਾਂ ਦੇਖੋ ਡੋਲੀਆਂ ਹੀ ਡੋਲੀਆਂ। ਆਜੋ ਮਾੜਾ ਜਿਹਾ ਦੇਖੀਏ। ਗਲਾਸ ਸੋਹਣੇ ਆ। ਇੱਕ ਗੱਲ ਹੈ ਇੱਥੇ, ਮੈਂ ਬਾਪੂ ਜਿੱਥੇ ਤੱਕ ਨਿਗਾਹ ਮਾਰੀ ਬਸ ਭਾਂਡਿਆਂ ਦੀ ਦੁਕਾਨਾਂ ਜ਼ਿਆਦਾ ਹੈ। ਹਾਂ, ਕਿੰਨੇ ਸੋਹਣੇ ਸੋਹਣੇ ਉਹ ਆ। ਲੋ ਠੀਕ ਆ, ਬਸ ਜਿਨ੍ਹਾਂ ਨੇ ਲੈਣੀ ਆ ਉਹਨਾਂ ਨੇ ਲੈਣੀ ਆ, ਜਿਨ੍ਹਾਂ ਨੇ ਨਹੀਂ ਲੈਣੇ ਨਹੀਂ ਲੈਣੇ ਆ।
ਹਾਂ,
ਆਂਟੀ ਕਹਿੰਦੇ ਜੇ ਤੁਸੀਂ ਚਾਹ ਪੀਣ ਆਓਗੇ ਤੁਹਾਨੂੰ ਇਹਦੇ ਚ ਪਾ ਕੇ ਦਊਂਗੀ ਮੈਂ।
ਗੱਲ ਤਾਂ ਠੀਕ ਹੈ।
ਠੀਕ ਆ ਆਂਟੀ, ਫਿਰ ਅਸੀਂ ਆਵਾਂਗੇ। ਹਾਂ ਹੋਰ ਕਿਆ।
ਹੁਣੇ ਚਲੇ ਜਾਣਾ ਬੱਸ ਲੈ ਕੇ ਉੱਧਰ ਕੀ ਕਹਿਣਾ।
ਦਿਖਾਓ ਜੀ, ਦਿਖਾਓ ਇੱਧਰ ਕੱਪ। ਕਿੰਨਾ ਨਾਈਸ ਆ ਇਹ।
ਆ ਵੀ ਠੀਕ ਹੈ, ਇਹ
ਕਰੋ ਚੈੱਕ ਕਰੋ।
ਸਭ ਕੁਝ ਹੀ ਵਧੀਆ ਲੱਗਣਾ ਉਹਨਾਂ ਨੂੰ।
ਵੀ ਠੀਕ ਹੈ।
ਹਾਂ ਵੀਰ, ਇਹ ਗੱਲ ਤਾਂ ਹੈਗੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ।
ਇਹ ਕਿੰਨੇ ਕਿੰਨੇ ਦਾ?
ਹਾਂ
ਆ ਬਾਬਾ ਜੀ, ਆ 120 ਰੁਪਏ ਦਾ ਜੀ, ਠੀਕ ਹੈ ਜੀ। ਆ 140 ਦਾ ਵਾ, ਆ ਵੀ 120 ਦਾ ਵਾ। ਜੇ ਆ ਲੈਣਾ, ਆ ਵੀ 120 ਦਾ ਵਾ।
ਆ ਵੀ 120 ਦਾ।
ਹਾਂਜੀ।
ਤੁਸੀਂ ਲੈਣਾ ਹੈ, ਗੱਲ ਕਰੋ, ਮੈਂ ਆਪੇ ਕਰ ਲੈਣਾ ਫਿਰ।
ਉਹ ਜੇ ਤਾਂ ਲੈਣਾ ਏ ਪਹਿਲਾਂ ਗੱਲ ਕਰ ਲਓ ਵੀ ਰੱਖ ਲਓ ਲੈ ਕੇ।
ਹਾਂ, ਪਹਿਲਾਂ ਕਰੀਏ, ਪਹਿਲਾਂ ਨੂੰ ਸਲਾਹ ਤਾਂ ਕਰਨ ਦੋ।
ਹਾਂ, ਤੋੜ ਭੰਨ ਤਾਂ ਹੀ ਹੁੰਦੀ ਹੁੰਦੀ ਆ।
ਹਾਂ, ਕਿਤੇ ਹੋਈਆਂ ਬਾਅਦ ਵਿੱਚ ਮਾਰ ਕੱਢ ਦੇਵੇ ਦੁਕਾਨ ਤੇ।
ਹਾਂਜੀ ਹਾਂਜੀ, 450 ਨਾਲ
ਕੋਈ ਗੱਲ ਨਹੀਂ। ਆਹ ਲਓ ਤੁਸੀਂ ਦੇਖੋ।
ਮੈਨੂੰ ਤਾਂ ਆਹੀ ਬਹੁਤ ਸੋਹਣਾ ਲੱਗਿਆ। ਇਹ 'ਚ ਤਾਂ ਪਾਪਾ ਨੇ ਲੱਸੀ ਪੀਜੇ ਕਰਨੀ ਕੱਲਿਆਂ ਨੇ।
ਇਹ ਚੀਜ਼ ਵੈਸੇ ਵਧੀਆ ਦੀਦੀ, ਇਹ ਹਰੇਕ ਕੰਮ
ਵੈਸੇ ਵਧੀਆ, ਹਾਂ ਇਹ।
ਹੋਰ ਕਿਹਨੇ ਲੈਣਾ?
ਆ ਜਾਂਦੀ ਆ।
ਹੋਰ ਦੇਖੋ ਸਹੀ।
ਜਿੱਦਾਂ ਮਤਲਬ ਵੀ ਵੇਖੋ, ਰੋਟੀ ਖਾਣ ਲੱਗਿਆ ਪਾਣੀ ਦਾ ਭਰਿਆ ਵਾ, ਠੀਕ ਹੈ ਜੀ, ਜੇ ਕੋਈ ਨਿੰਬੂ ਪਾਣੀ ਬਣਾਉਣਾ, ਕੋਈ ਦਹੀਂ ਜਮਾਣੀ, ਕੋਈ ਦੁੱਧ ਥੋੜਾ ਵਾਲਾ ਬਚਿਆ ਫਰਿੱਜ 'ਚ ਰੱਖ ਲਓ, ਸਾਰੇ ਬਰਤਨ 'ਚ ਆ ਜਾਂਦੇ।
ਇੱਕ ਮਿੰਟ।
ਠੀਕ ਆ, ਓਕੇ।
ਮੇਰੀ ਵੀਡੀਓ ਬਣ ਗਈ ਆ।
ਹਾਂ, ਕੀ ਬਾਤ ਆ।
ਹੈ ਨਾ, ਉਹਨੇ ਲੈਣੇ।
ਮੈਂ ਵੀ ਲੈਣਾ ਹੈ ਇੱਕ।
ਫਿਰ ਲੈ ਲੈ, ਚੱਕ।
ਹਾਂ, ਮੈਂ ਪਹਿਲਾਂ ਪੈਸੇ ਦੇਖਾਂ ਮੇਰੇ ਕੋਲ ਹੈਗੇ ਕਿ ਨਹੀਂ।
ਆਹ 100 ਰੁਪਏ ਵਾਲਾ ਵੀ ਹੈਗਾ ਬਾਬਾ ਜੀ, ਆਹ 100 ਦਾ ਜਾਂ 120 ਦਾ ਜੀ।
ਨਹੀਂ, ਅਸੀਂ ਆ ਲੈਣੇ 120 ਵਾਲੇ, ਇਹਦਾ ਰੇਟ ਲਾਓ ਤੁਸੀਂ।
100 ਰੁਪਈਆ ਦੇ ਦਿਓ।
ਸਾਡੇ ਪਸੰਦ ਆ।
ਨਹੀਂ, ਇਹਦੇ 110 ਦੇ ਦਿਓ।
ਨਹੀਂ ਨਹੀਂ,
ਨਹੀਂ ਨਹੀਂ, ਤੇਰੇ ਨਹੀਂ।
ਚੱਲ ਕੋਈ ਨਹੀਂ, ਦੇ ਦਿਓ।
ਲੈ ਬਸ ਲਾਓਗੇ ਫੜ। ਤੈਨੂੰ ਵੀ ਲੈਣਾ?
ਲਓ ਜੀ।
ਮੈਂ ਵੀ ਉਹੋ ਜਿਹਾ ਹੀ ਲੈਣਾ ਹੈ।
ਇਹਦੀ ਪੈਕਿੰਗ ਕਰ ਦੋ ਹੁਣ।
ਕੁਛ ਅਲੱਗ ਡਿਜ਼ਾਈਨ ਨਹੀਂ ਹੈਗਾ?
ਹਾਂ ਜੀ।
ਉਸ ਲਾ ਇੱਕ
ਨਹੀਂ ਦੀਦੀ, ਅਲੱਗ ਡਿਜ਼ਾਈਨ।
ਕੁਛ ਮੈਨੂੰ ਹੋਰ ਦੇ ਦੇ ਦੇਖ ਕੇ।
ਤੁਸੀਂ ਹੋਰ ਲੈ ਲਓ, ਆ ਲੈ ਲਓ।
ਦਿਖਾ ਦੇ, ਦਿਖਾ ਦੇ।
ਉਹ ਤਾਂ ਛੋਟਾ ਹੈ।
ਆ ਛੋਟਿਆਂ ਨਾਲ ਨਹੀਂ ਸਰਨਾ, ਆ ਹੈਗੇ ਆ।
ਉਹ ਪਿਆ
ਉਹਦੇ ਚ ਹੋਏ
ਇਹੋ ਜਿਹਾ ਹੀ ਕੁਛ ਬੜਾ ਦਿਖਾ।
ਐਡਾ ਹੀ ਆ ਉਹ ਵੀ ਤਾਂ।
ਵੱਡਾ ਨਹੀਂ, ਇਹਦੇ ਚ ਹੋਈ ਡਿਜ਼ਾਈਨ।
ਬਸ ਆਹੀ ਚੀਜ਼ਾਂ ਪਈਆਂ ਹੈ।
ਹੋਰ
ਚੱਲ ਫਿਰ
ਜਾਂ ਥੋੜਾ ਜਿਹਾ ਕੋਸਟਲੀ ਇੱਕ ਪੀਸ ਪਿਆ, ਦਿਖਾ ਦਾਂ।
ਦਿਖਾ ਫਿਰ।
ਦਿਖਾਈ ਮਾੜੇ ਜਿਹਾ ਵੈਸੇ।
180 ਰੁਪਏ ਦਾ। ਆ ਲਓ ਦੀਦੀ,
ਆਪਾਂ ਉਹਦੇ ਲੈਣਾ।
ਚੱਲ ਦੇਖਦੇ ਆ, ਰੁਕ ਜਾ। ਲੈ, ਬਹੁਤ ਬਹੁਤ ਸ਼ੁਕਰੀਆ ਵੀਰੇ, ਬਹੁਤ ਸੋਹਣੇ ਭਾਂਡੇ ਦਿਖਾਏ ਆ ਤਾਂ ਸਾਨੂੰ।
ਲਓ ਆਹ ਤੁਹਾਡਾ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਸੀਂ ਸਾਡੀ ਸ਼ਾਪ ਤੇ ਆਏ ਆ, ਤੁਹਾਡਾ ਬਹੁਤ ਬਹੁਤ
ਹਾਂ
ਲੈ, ਚਿੱਪਿਆ ਨਹੀਂ ਹੈਗਾ।
ਧੰਨ। ਗੁਰੂ ਅਮਰਦਾਸ ਜੀ ਦੀ ਨਗਰੀ ਆ, ਇੱਥੇ
ਹਾਂ।
ਹੋਰ ਬਤਾ ਲਓ ਜੇ ਤੁਹਾਨੂੰ ਵਹਿਮ ਹੈ।
ਜੋ ਕੋਈ ਸ਼ਰਧਾ ਨਾਲ ਆਉਂਦਾ ਉਹਨੂੰ ਹਰੇਕ ਚੀਜ਼ ਮਿਲਦੀ ਆ ਜੀ।
ਇਹਨੂੰ ਚੱਕੇ ਦੇਣਾ
ਅੱਛਾ, ਇਹਦੇ ਪਰ ਨਾਮ ਨਹੀਂ ਲਿਖ ਸਕਦੇ?
ਲਿਖ ਦਾਂਗੇ
ਲਿਖ ਦਿਓ ਮਾੜਾ ਜਿਹਾ, ਨਾਮ ਲਿਖੋ ਇਹਦੇ ਪਰ।
ਇਹ ਤਾਂ ਹੁੰਦਾ।
ਨਾਮ ਵੀ ਲਿਖਾਉਣਾ ਮੈਂ ਤਾਂ, ਪਾਪਾ ਦਾ ਨਾਮ ਲਿਖਾਉਂਗੀ।
ਬਾਬਾ ਜੀ, ਆ ਨਾਮ ਲਿਖਿਓ।
ਇਹਦਾ ਵੀ ਲਿਖ ਲਓ।
ਲਿਖਿਓ ਜੀ, ਨਾਮ ਲਿਖਿਓ
ਰੋਣਾ
ਜਿਹਦੇ ਨਾਮ ਪਰ ਜਾਊਗਾ।
ਕਿਹੜੀ ਜਗ੍ਹਾ ਤੋਂ ਆਏ ਦੀਦੀ?
ਅਸੀਂ ਆਏ ਆ ਜੀ ਸ਼੍ਰੀ ਚਮਕੌਰ ਸਾਹਿਬ ਦੇ ਲਾਗ ਪਾਸ।
ਠੀਕ ਹੈ ਜੀ।
ਹਾਂ,
ਸਾਡੇ ਦੋਹੇ ਲੜ ਪਏ, ਕਿਆ ਲਿਖਾਈਏ?
ਕਿਆ ਮਹਾਲ ਲਿਖਾ ਲਓ ਤੁਸੀਂ, ਮਹਾਲ।
ਕਹਿੰਦੀ ਮੇਰਾ ਲਿਖਾਓ, ਮਾਲਾ ਵਾਲੇ ਲਿਖਾ।
ਕੀ ਨਾਮ ਪਾਉਣਾ ਦੀਦੀ?
ਅਸੀਂ PB 12 ਮਾਲਾ।
ਇਹਦੇ ਪਰ ਲਿਖ ਦਿਓ ਪੁਰਸ਼ੋਤਮ ਮਹਾਲ।
PB 12।
ਖੜ ਜਾਓ, ਪਰਸ਼ੋਤਮ ਮਾਲ।
ਪੁਰਸ਼ੋਤਮ ਮਹਾਲ ਹੀ ਲਿਖਾਉਣਾ ਜੀ ਮੈਂ।
PB
ਇਹ ਕੁੜੀ ਤੂੰ ਤਾਂ ਰੁਕ ਜਾ ਉੱਧਰ।
ਬੀ।
ਜੀ।
12 PB
ਹਾਂ,
ਮਾਲਾ ਵਾਲੇ, ਮਾਲਾ ਵਾਲੇ।
ਮੰਮੇ ਨੂੰ ਕੰਨਾ, ਹਾ ਹਾ, ਲੱਲੇ ਨੂੰ
ਹਾਂ ਹਾਂ, ਲੱਲੇ ਨੂੰ
ਇੱਕ ਜਣੇ ਇੱਕ ਜਣੇ
ਕੰਨਾ।
ਵਾਲੇ।
ਵਾਲੇ।
ਹੁਣ ਉਹ ਦੋਹੇ ਲੜ ਪਏ, ਉਹ ਕਹਿੰਦਾ ਮੇਰਾ ਨਾਂ ਲਿਖਾਓ।
ਇੱਥੇ ਦੱਸਿਓ ਜੀ।
ਪੁਰਸ਼ੋਤਮ।
ਨਿਆਣੇ ਸਾਡੇ ਇਹ।
ਪੁਰਸ਼ੋਤਮ ਸਿੰਘ।
ਹੋਰ ਲੈਣਾ ਕੱਪ।
ਸੱਸੇ ਦੇ ਪੈਰ 'ਚ ਡੋਰੀ। ਮਹਾਲ, ਮਹਾਲ, ਹਾਂ।
ਮਹਾਨ ਹੈ।
ਕੰਨਾ, ਹਾਹਾ, ਲੱਲਾ, ਹਾਹਾ, ਲੱਲਾ।
ਮੰਮੀ ਨੂੰ
ਚਲੋ ਜੀ, ਸ਼ੁਕਰੀਆ ਜੀ।
ਬਾਈ ਫੋਟੋ ਬਣਾਓ ਇਹਦੀ, YouTube ਪਾਉਣੀ ਆ।
ਹਾਂ, ਮੈਂ ਬਣਾ ਲਈ ਜੀ। ਜ਼ਰੂਰ ਬਾਪੂ ਜੀ ਕੋਲ ਆਉਂਗੇ ਜਿੰਨੇ ਵੀ ਸਾਡੇ ਵਿਊਅਰਸ ਆ, ਸੋ ਇੱਕ ਵਾਰੀ ਜ਼ਰੂਰ ਜਾਇਓ ਜੀ। ਜੈਨੂਅਲ ਜੇ ਰੇਟ ਆ, ਇਹੋ ਜੀ ਕੋਈ ਗੱਲ ਨਹੀਂ, ਕੋਈ ਨਹੀਂ, ਸਭ ਦਾ ਮਾਣ ਤਾਣ ਕਰਦੇ ਆ, ਚਾਹੇ ਪੈਸੇ ਘੱਟ ਹੋਣ ਚਾਹੇ ਪੈਸੇ ਵੱਧ ਹੋਣ, ਸਭ ਕੁਝ ਲੈ ਕੇ ਰੱਖ ਲੈਂਦੇ ਆ।
ਹਾਂ ਹਾਂ,
ਸਾਡੀ ਦੁਕਾਨ ਭੱਲਾ ਬਰਤਨ ਸਟੋਰ ਹੈ ਜੀ, ਸ਼੍ਰੀ ਗੁਰਦੁਆਰਾ ਬੋਲੀ ਸਾਹਿਬ ਦੇ ਸਾਹਮਣੇ।
ਹਾਂਜੀ,
ਜਦੋਂ ਮਰਜ਼ੀ ਆਓ, ਐ ਪ੍ਰਾਈਸ ਬਿਲਕੁਲ ਜਾਇਜ਼, ਸਾਰੀ ਮਾਰਕੀਟ ਨਾਲੋਂ ਜਾਇਜ਼ ਰੇਟ ਮਿਲ।
ਠੀਕ ਆ, thank you ਵੀਰੇ।
ਓਕੇ ਓਕੇ ਓਕੇ
ਓਕੇ ਫਿਰ
ਵਾਹਿਗੁਰੂ ਜੀ ਕਾ ਖਾਲਸਾ,
ਜੀ, ਓਕੇ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।